ਸਲੋਕ ਸੇਖ ਫਰੀਦ ਜੀ ਕੇ ਸਲੋਕ 8ਵਾਂ। ਫਰੀਦਾ ਜੋ ਤੋ ਖੱਟਣ ਵੇਲ ਤਾਂ ਤੂੰ ਰਤਾ ਦੁਨੀ ਸਿਉ, ਮਰਗ ਸਵਾਈ ਨਹੀਂ ਜਾਂ ਭਰਿਆ ਤਾਂ ਲੱਦਿਆ। ਬੁੱਧੀ ਮਨ ਨੂੰ ਸਮਝਾਉਂਦੀ ਹੈ, ਫਰੀਦ ਮਨਾ, ਜਦੋਂ ਆਪਣਾ ਖੱਟਣ ਦਾ ਟਾਈਮ ਸੀਗਾ, ਹੀਆਂ ਖਾਟ ਚਲੋ ਹਰ ਲਾਹਾ, ਅੱਗੇ ਵਸਨ ਸਹੇਲਾ, ਉਦੋਂ ਆਪਾਂ ਸੰਸਾਰ ਨਾਲ ਜੁੜੇ ਸੀਗੇ। ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ, ਪਾਉ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ। ਆਪ ਹੀ ਆਪਾਂ ਆਪਣਾ ਜੀਵਨ ਖਰਾਬ ਕਰ ਲਿਆ। ਆਪਣ ਹੱਥੀਂ ਆਪਣਾ ਆਪ ਹੀ ਕਾਜ ਸਵਾਰੀ, ਆਸਾ ਦੀ ਸਤਿਗੁਰ ਸਮਝਾਉਂਦੇ ਨੇ। ਬਾਬਾ ਫਰੀਦ ਜੀ ਸਮਝਾਉਂਦੇ ਨੇ, ਇਹ ਸੰਸਾਰ ਦਾ ਨਿਯਮ ਹੈ, ਕੁਦਰਤ ਦਾ ਨਿਯਮ ਹੈ, ਜਦੋਂ ਪਾਪਾਂ ਦਾ ਘੜਾ ਭਰਿਆ ਜਾਂਦਾ ਹੈ ਤਾਂ ਫਿਰ ਉਹਨੂੰ ਜਾਣਾ ਹੀ ਪੈਂਦਾ ਇੱਥੋਂ। ਆਪਾਂ ਪਾਪ ਕਰਨ ਨਹੀਂ ਆਏ, ਆਪਾਂ ਪਾਪਾਂ ਦਾ ਨਿਬੇੜਾ ਕਰਨ ਆਏ ਹਾਂ। ਜੋ ਹੁਕਮ ਦਾ ਵਿਰੋਧ ਕਰਦੇ ਹਾਂ, ਉਹਦਾ ਪ੍ਰਾਸ਼ਚਿਤ ਕਰਨ ਆਏ ਹਾਂ। ਆਓ ਸਾਰੇ ਮਿਲ ਕੇ ਆਪਾਂ ਰੱਬੀ ਬਾਣੀ ਨਾਲ ਜੁੜੀਏ, ਬਾਣੀ ਨੂੰ ਸਮਝੀਏ ਔਰ ਗੁਰੂ ਭਗਤਾਂ ਦਰਸਾਏ ਰਾਹ 'ਤੇ ਚੱਲੀਏ, ਸਾਡਾ ਸੰਸਾਰ 'ਤੇ ਆਉਣਾ ਸਫਲ ਹੋਵੇ।